ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਲੱਖੀ ਹੈ, ਪਿੰਡ ਝਾਲ ਵਾਲੇ ਕੋਠੇ ਬਾਈ।
ਠੀਕ ਹੈ, ਜ਼ਿਲ੍ਹਾ ਪਏਗਾ ਬਰਨਾਲਾ।
ਬਰਨਾਲਾ ਜ਼ਿਲ੍ਹਾ, ਸਹਿਣੇ ਦੇ ਨੇੜੇ ਹੈ, ਇੱਧਰ ਪੱਖੂ ਕੰਚੇ ਦੇ ਨੇੜੇ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਮੇਰਾ ਹੈਗਾ ਬਾਈ ਬਾਹਠ ਅੱਠ ਸੌ ਛੇ
ਬਾਹਠ ਅੱਠ ਸੌ ਛੇ
ਬਾਰਾਂ ਛੇ ਸੌ ਤੇਤੀ।
ਬਾਰਾਂ ਛੇ ਸੌ ਤੇਤੀ। ਤੇ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਪਿਓਰ ਸੂੰਦੀ ਹੈ ਬਾਈ।
ਦੂਜਾ ਸੂਆ, ਥੋੜੀ ਕ੍ਰੋਸ ਅੰਗ ਚ ਆ ਗਈ ਹਨਾ।
ਹਾਂ ਬਾਈ।
ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਵੀਰੇ ਨੇ?
ਪਹਿਲੇ ਸੂਏ ਤਾਂ ਬਾਈ ਬਾਈ ਕਿਲੋ ਦੁੱਧ ਸੀਗਾ।
ਠੀਕ ਆ, ਵੀਹ ਤੋਂ ਪਾਰ ਚੱਲੀ ਆ।
ਹਾਂ, ਵੀਹ ਤੋਂ ਬਾਰਾਂ, ਐਤਕੀ ਪੱਚੀ ਕਿਲੋ ਦੇ ਦੂਗੀ।
ਐਤਕੀ ਅੰਦਾਜ਼ਾ ਲਾਈਏ ਆਪਾਂ ਚੌਵੀ ਪੱਚੀ ਕਿਲੋ ਦੁੱਧ ਪਾ ਦੂਗੀ।
ਹਾਂ ਹਾਂ, ਠੰਡੀ ਸੀਲ ਬਥੇਰੀ ਹੈ, ਜਿੱਥੇ ਮਰਜ਼ੀ।
ਠੀਕ ਆ, ਤੇ ਬਾਕੀ ਠੰਡੀ ਸੀਲ ਦੇਖ ਸਕਦੇ ਹੋ, ਥਣ ਹਵਾਨਾ ਦੇਖ ਸਕਦੇ ਹੋ ਪੂਰਾ ਨਿਖੜਵਾ ਸਾਫ ਸੁਥਰਾ।
ਹਾਂ,
ਤੇ ਦਿਨ ਕਹਿ ਕੇ ਲੈਂਦੀ ਪਈ ਆ ਸੂਣ ਦੀ ਅਜੇ?
ਦਿਨ ਤਾਂ ਹਜੇ ਬਾਈ ਬਾਰਾਂ ਪੰਦਰਾਂ ਦਿਨ ਪਏ ਆ।
ਠੀਕ ਹੈ, ਬਾਰਾਂ ਤੇਰਾਂ ਦਿਨ ਸੂਣ ਚ ਬਾਕੀ, ਤੇ ਠੰਡੀ ਵਾਲਾ ਕੋਈ ਅੰਤ ਨਹੀਂ।
ਹਾਂ ਹਾਂ, ਠੰਡੀ ਬਥੇਰੀ, ਠੰਡੀ ਤਾਂ ਜਿੰਨੀ ਮਰਜ਼ੀ ਹੈ।
ਠੀਕ ਹੈ, ਤੇ ਇਸ ਵਾਰ ਅੰਦਾਜ਼ਾ ਲਾਈਏ ਵੀ ਕਿੰਨਾ ਕੁ ਅਨੁਮਾਨ ਆਪਾਂ ਨੂੰ ਪਾ ਦੂ ਵੱਧ ਤੋਂ ਵੱਧ ਦੁੱਧ?
ਦੁੱਧ ਪੱਚੀ ਪਲੱਸ ਕਰ ਜੂਗੀ, ਪੱਚੀ ਤਾਂ ਪੱਕਾ ਹੀ।
ਚੌਵੀ ਪੱਚੀ।
ਹਾਂ, ਚੌਵੀ ਪੱਚੀ ਪੱਕਾ ਪੱਕਾ।
ਠੀਕ ਹੈ, ਵੀ ਚੌਵੀ ਪੱਚੀ ਕਿਲੋ ਵਾਲੀ ਬੈੜ ਹੈਗੀ ਆ।
ਹਾਂ,
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਸਤੱਤਰ ਹਜ਼ਾਰ ਰੁਪਈਆ ਹੈਗਾ ਬਾਈ।
ਮਾਨਤਾਨ ਹੋ ਜਾਊਗਾ?
ਹਾਂ, ਮੌਕੇ ਤੇ ਮਾਣ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਸੂੰਦੀ ਆ, ਚੌਵੀ ਪੱਚੀ ਲੀਟਰ ਤੱਕ ਦੁੱਧ ਪਾ ਦੂ। ਤੇ ਬਾਕੀ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਸੋਹਣਾ ਤੇ ਕੱਚੀ ਆ ਜੇ ਬਾਰਾਂ ਤੇਰਾਂ ਦਿਨਾਂ ਦੀ। ਬਾਕੀ ਬੇਲ ਵਗੈਰਾ ਦੇਖੋ ਬੈਠ ਦੀ, ਚੰਗੀ ਸਾਫ ਸੁਥਰੀ ਜਿੰਦ ਜਾਨ ਰਾਜੀ ਪਲੀ ਵੀ ਆ, ਕੱਲੀ ਕੱਚੀ ਕੱਚੀ ਆ। ਤੇ ਕੱਦ ਕਾਠ ਜਿੰਦ ਜਾਨ ਵਗੈਰਾ ਬੈਠ 'ਚ ਬਹੁਤ ਜ਼ਿਆਦੇ ਆ। ਤੇ ਸਤੱਤਰ ਹਜ਼ਾਰ ਰੁਪਇਆ ਵੀਰ ਨੇ ਕੀਤਾ ਇਹਦਾ ਮੁੱਲ, ਤੇ ਬਾਕੀ ਗੁੰਜਾਇਸ਼ ਵਿੱਚ ਉਹਦੇ ਮਾਨਤਾਨ ਮਾੜਾ ਮੋਟਾ ਹੋ ਜੂ। ਸੋ ਵੀਰੋ ਕੱਦ ਕਾਠ ਤੇ ਬਾਕੀ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਜਮਾ ਕਿਆ ਬਾਤ ਆ, ਘੋੜੇ ਵਾਂਗੂ ਤੁਰਦੀ ਆ, ਜਿੰਦ ਜਾਨ ਤੇ ਬਾਡੀ ਵੇਟ ਲੈ ਮੋੜ ਲਿਆ ਭਰਾ ਇਹਨੂੰ। ਤੇ ਬਾਕੀ ਦੇਖੋ ਜਮਾ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਬੈੜ। ਦੂਜਾ ਸੂਆ ਇਸ ਵਾਰ ਸੂੰਦੀ ਆ। ਤੇ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ, ਤੇ ਬੇਲ ਵਗੈਰਾ ਬੈੜ ਦੇ ਵਿੱਚ ਬਹੁਤ ਜ਼ਿਆਦੇ ਆ। ਬਾਈ ਕਿਲੋ ਦੱਸਦਾ ਕਿ ਪਹਿਲੇ ਸੂਏ ਪਾਇਆ ਵਾ, ਇਸ ਵਾਰ ਚੌਵੀ ਪੱਚੀ ਕਿਲੋ ਦਾ ਮਾਣਾ। ਘਰੇ ਥੋੜਾ ਡਰਦੀ ਸੀਗੀ, ਸੋ ਬਾਹਰ ਦੇਖੋ ਤੋਰਾ ਵਗੈਰਾ। ਦਸ ਪੰਦਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਆ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।